ਸੌਦਾ ਸਾਧ ਦੀ ਪੈਰੋਲ ਫਿਰ ਤੋਂ ਮਨਜ਼ੂਰ ਹੋ ਗਈ ਹੈ। ਦੁਬਾਰਾ 20 ਦਿਨਾਂ ਵਾਸਤੇ ਸੌਦਾ ਸਾਧ ਅੱਜ ਬਾਹਰ ਆਇਆ ਔਰ ਦੱਸ ਦਈਏ ਕਿ ਇਸ ਪੋਜੀਸ਼ਨ ਦੇ ਉੱਤੇ ਬਾਹਲੇ ਦਿਨ ਨਹੀਂ ਸੀ ਹੋਏ ਜਦੋਂ ਪਹਿਲਾਂ ਸੌਦਾ ਸਾਧ ਬਾਹਰ ਆਇਆ ਸੀ ਔਰ ਹੁਣ ਦੁਬਾਰਾ ਸੌਦਾ ਸਾਧ ਦੀ ਪੈਰੋਲ ਜਿਹੜੀ ਆ ਉਹ ਮਨਜ਼ੂਰ ਕਰ ਲਈ ਗਈ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਇਹ ਜਿਹੜੀ ਪੈਰੋਲ ਹੈ ਉਸ ਨੂੰ ਮਨਜ਼ੂਰ ਕਰ ਲਿਆ ਗਿਆ। ਕੁਝ ਸ਼ਰਤਾਂ ਰੱਖੀਆਂ ਗਈਆਂ, ਉਹੀ ਸ਼ਰਤਾਂ ਜੋ ਪਹਿਲਾਂ ਰੱਖੀਆਂ ਗਈਆਂ ਸੀ ਉਹੀ ਸ਼ਰਤਾਂ ਹੁਣ ਰੱਖੀਆਂ ਗਈਆਂ ਨੇ। ਅਜੀਬ ਜਿਹੀ ਗੱਲ ਹੈ, ਪਹਿਲਾਂ ਵੀ ਜਦੋਂ ਸੌਦਾ ਸਾਧ ਬਾਹਰ ਆਉਂਦਾ ਤੇ ਉਸ ਵੇਲੇ ਵੀ ਇਲੈਕਸ਼ਨਸ ਦਾ ਮਾਹੌਲ ਸੀਗਾ, ਕਿਤੇ ਨਾ ਕਿਤੇ ਇਲੈਕਸ਼ਨਸ ਦਾ ਰੌਲਾ ਪਿਆ ਹੋਇਆ ਸੀ ਤੇ ਉਸੇ ਚੀਜ਼ ਨੂੰ ਲੈ ਕੇ ਲਗਾਤਾਰ ਚਰਚਾਵਾਂ ਤੇਜ਼ ਸੀ, ਚਰਚਾਵਾਂ ਦਾ ਮਾਹੌਲ ਤੇਜ਼ ਸੀ ਔਰ ਹੁਣ ਵੀ ਹਰਿਆਣੇ ਦੀਆਂ ਇਲੈਕਸ਼ਨਸ, ਉਹੀ ਇਲੈਕਸ਼ਨਸ ਚਰਮ ਤੇ ਨੇ ਤੇ ਉਹਨਾਂ ਦਾ ਹੀ ਤਾਂਤਾ ਛੜਿਆ ਹੋਇਆ। ਹੁਣ ਤੱਕ ਅਕਤੂਬਰ ਵੀ ਸ਼ੁਰੂ ਹੋ ਗਿਆ ਤੇ ਹੁਣ ਇਲੈਕਸ਼ਨਸ, ਵੋਟਾਂ ਪੈਣ ਦਾ ਸਮਾਂ ਜਿਹੜਾ ਉਹ ਨਜ਼ਦੀਕ ਆਉਂਦਾ ਜਾ ਰਿਹਾ। ਸੌਦਾ ਸਾਧ 20 ਦਿਨਾਂ ਵਾਸਤੇ ਆਪਣੇ ਆਸ਼ਰਮ ਦੇ ਵਿੱਚ, ਯੂਪੀ ਦੇ ਆਪਣੇ ਆਸ਼ਰਮ ਦੇ ਵਿੱਚ ਰਹੇਗਾ। ਇਹ ਹੁਕਮ ਜਾਰੀ ਹੋਏ ਨੇ ਕਿ ਡੇਰਾ ਸਿਰਸਾ ਦੇ ਵਿੱਚ ਸੌਦਾ ਸਾਧ ਨਹੀਂ ਜਾ ਸਕਦਾ, ਸਿਰਸੇ ਨਹੀਂ ਜਾ ਸਕਦਾ, ਇਸ ਵਾਸਤੇ ਯੂਪੀ ਵਾਲੇ ਆਪਣੇ ਆਸ਼ਰਮ ਦੇ ਵਿੱਚ ਰਹੇਗਾ ਸੌਦਾ ਸਾਧ ਤੇ ਸੁਨਾਰੀਆ ਜੇਲ੍ਹ ਤੋਂ ਪੈਰੋਲ ਦਿੱਤੀ ਗਈ ਹੈ। 20 ਦਿਨਾਂ ਦੀ ਪੈਰੋਲ ਹੈ। ਇਸ ਤੋਂ ਪਹਿਲਾਂ 13 ਅਗਸਤ ਨੂੰ ਸੌਦਾ ਸਾਧ ਨੂੰ ਪੈਰੋਲ ਦਿੱਤੀ ਗਈ ਸੀ ਔਰ ਹੁਣ ਦੁਬਾਰਾ ਪੈਰੋਲ ਦੇ ਦਿੱਤੀ ਗਈ ਹੈ। ਪਹਿਲਾਂ 21 ਦਿਨ ਰਹਿ ਕੇ ਗਿਆ ਬਾਹਰ ਔਰ ਹੁਣ ਦੁਬਾਰਾ 20 ਦਿਨ ਸੌਦਾ ਸਾਧ ਜੇਲ੍ਹੋਂ ਬਾਹਰ ਪੈਰੋਲ ਦੇ ਉੱਤੇ ਆਇਆ ਹੋਇਆ। ਸਿਆਸੀ ਵਿਸ਼ਲੇਸ਼ਕ ਇਹ ਵਾਚਦੇ ਪਏ ਨੇ ਕਿ ਸੌਦਾ ਸਾਧ ਦੇ ਬਾਹਰ ਆਉਣ ਦੇ ਨਾਲ ਕੁਝ 36 ਸੀਟਾਂ ਦੇ ਉੱਤੇ ਪ੍ਰਭਾਵ ਜਿਹੜਾ ਆ ਉਹ ਪੈ ਸਕਦਾ ਹੈ, ਯਾਨੀ ਕਿ ਕੁੱਲ 35 ਤੋਂ 36 ਸੀਟਾਂ ਜਿਹੜੀਆਂ ਨੇ, ਵਿਧਾਨ ਸਭਾ ਸੀਟਸ ਜਿਹੜੀਆਂ ਨੇ, ਉਹ ਪ੍ਰਭਾਵਿਤ ਹੋ ਸਕਦੀਆਂ ਨੇ ਸੌਦਾ ਸਾਧ ਦੇ ਆਉਣ ਦੇ ਨਾਲ ਔਰ ਇਹੀ ਸ਼ਾਇਦ ਹੁੰਦਾ ਨਜ਼ਰ ਵੀ ਆ ਰਿਹਾ। ਪਰ ਇੱਥੇ ਸਵਾਲ ਖੜਦਾ ਆ ਕਿ ਹਰ ਵਾਰ ਜਦੋਂ ਇਲੈਕਸ਼ਨਸ ਦਾ ਮਾਹੌਲ ਹੁੰਦਾ ਉਸ ਵੇਲੇ ਸੌਦਾ ਸਾਧ ਪੈਰੋਲ ਤੇ ਆ ਜਾਂਦਾ ਤੇ ਜਦੋਂ ਸਵਾਲ ਉੱਠਦੇ ਨੇ ਤੇ ਜਵਾਬ ਅੱਗਿਓਂ ਇਹ ਅੰਦਰ ਖਾਤੇ ਆਉਂਦੇ ਨਜ਼ਰ ਆਉਂਦੇ ਆ ਕਿ ਭਾਈ ਅਸੀਂ ਤਾਂ ਪੈਰੋਲ ਦਿੱਤੀ ਸੀ ਸੰਵਿਧਾਨ ਦੇ ਤੌਰ ਤੇ, ਸੰਵਿਧਾਨ ਦੇ ਅਨੁਸਾਰ, ਤੇ ਉਧਰਲੇ ਪਾਸਿਓਂ ਜਵਾਬ ਆਉਂਦਾ ਆ ਕਿ ਅਸੀਂ ਤਾਂ ਭਾਈ ਪੈਰੋਲ ਦਿੱਤੀ ਸੀ ਸੰਵਿਧਾਨ ਦੇ ਆਧਾਰ ਦੇ ਉੱਤੇ, ਤੇ ਨਾਲ ਦੀ ਨਾਲ ਹੀ ਇਲੈਕਸ਼ਨਸ ਆ ਗਈਆਂ। ਕੋਇਨਸੀਡੈਂਸ ਬਣਾ ਦਿੱਤਾ ਜਾਂਦਾ, ਪਰ ਕੋਇਨਸੀਡੈਂਸ ਇੰਨੀ ਵਾਰ ਚੱਲਦਾ ਨਹੀਂ ਹੁੰਦਾ। ਜਦੋਂ ਵਾਰ-ਵਾਰ ਹੋਣ ਲੱਗੇ ਕੁਝ, ਉਹ ਕੋਇਨਸੀਡੈਂਸ ਨਹੀਂ ਰਹਿ ਜਾਂਦਾ, ਉਹ ਇੱਕ ਆਦਤ ਬਣ ਜਾਂਦੀ ਹੈ, ਇੱਕ ਤਰੀਕਾ ਬਣ ਜਾਂਦਾ, ਇੱਕ ਤੌਰ ਬਣ ਜਾਂਦਾ। ਹਾਲਾਂਕਿ ਇਲਜ਼ਾਮ ਨਹੀਂ ਲਾਉਣਾ ਚਾਹੀਦਾ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਤੇ ਜਾਂ ਅਦਾਰਿਆਂ ਦੇ ਉੱਤੇ, ਪਰ ਜਦੋਂ ਇੱਦਾਂ ਦੀਆਂ ਚੀਜ਼ਾਂ ਵਾਪਰਦੀਆਂ ਨੇ ਤਾਂ ਸਵਾਲ ਉੱਠਣੇ ਵੀ ਲਾਜ਼ਮੀ ਹੁੰਦੇ ਨੇ। ਖੈਰ, ਸੌਦਾ ਸਾਧ ਦੀ ਦੁਬਾਰਾ ਪੈਰੋਲ ਹੋ ਚੁੱਕੀ ਹੈ। ਅਜੇ ਮਹਿਜ਼ ਕੁਝ ਦਿਨਾਂ ਦਾ ਵਕਫਾ ਪਿਆ ਸੀਗਾ ਤੇ ਹੁਣ ਦੁਬਾਰਾ ਸੌਦਾ ਸਾਧ ਪੈਰੋਲ ਤੇ ਜੇਲ੍ਹ ਤੋਂ ਬਾਹਰ ਹੈ। ਹੁਣ 20 ਦਿਨਾਂ ਵਾਸਤੇ ਸੌਦਾ ਸਾਧ ਜੇਲ੍ਹ ਤੋਂ ਬਾਹਰ ਆਇਆ। ਵੇਖਣਾ ਹੋਵੇਗਾ ਕਿ ਇਸ ਫੇਰੇ ਦੌਰਾਨ ਕੀ ਕੁਝ ਹੋਵੇਗਾ, ਸਿਆਸੀ ਪੱਧਰ ਦੇ ਉੱਤੇ ਕੀ ਕੁਝ ਹੋਵੇਗਾ। ਹਾਲਾਂਕਿ ਸ਼ਰਤਾਂ ਤਾਂ ਇਹੀ ਰੱਖੀਆਂ ਗਈਆਂ ਕਿ ਭਾਈ ਪੋਲੀਟੀਕਲ ਤਰੀਕੇ ਦੇ ਨਾਲ ਕੋਈ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਨਾ ਤਾਂ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਕੋਈ ਪੋਲੀਟੀਕਲ ਗੱਲਾਂ ਕਰਨੀਆਂ, ਨਾ ਲੋਕਾਂ ਨਾਲ ਜੇ ਤੁਸੀਂ ਮਿਲਦੇ ਹੋ ਕਿਸੇ ਨਾਲ ਤਾਂ ਕਰਨੀ ਹੈ, ਬਸ ਆਪਣਾ ਪੈਰੋਲ ਕੱਟੋ ਤੇ ਵਾਪਸ ਆ ਜਾਓ। ਪਰ ਇਹ ਗੱਲਾਂ, ਇਹ ਲਿਖਤੀ ਗੱਲਾਂ ਹੁੰਦੀਆਂ ਨੇ, ਇਹ ਸ਼ਰਤਾਂ ਲਿਖਤੀ ਸ਼ਰਤਾਂ ਹੁੰਦੀਆਂ ਨੇ, ਇਹਦੇ ਵਿੱਚ ਸੱਚਾਈ ਕਿੰਨੀ ਹੁੰਦੀ ਹੈ ਇਹ ਤਾਂ ਹਰ ਕੋਈ ਜਾਣਦਾ। ਜੇ ਇਹਦੇ ਵਿੱਚ ਸੱਚਾਈ ਭੋਰਾ ਵੀ ਹੁੰਦੀ ਤਾਂ ਕਦੀ ਵੀ ਚੋਣਾਂ ਦੌਰਾਨ ਸੌਦਾ ਸਾਧ ਨੂੰ ਬਾਹਰ ਨਾ ਲਿਆਂਦਾ ਜਾਂਦਾ। ਚੋਣਾਂ ਦੇ ਅੱਗੇ ਪਿੱਛੇ ਜ਼ਰੂਰ ਲਿਆਂਦਾ ਜਾ ਸਕਦਾ ਹੁੰਦਾ ਸੀ, ਸੋ ਪੈਰੋਲ ਦਿੱਤੀ ਜਾ ਸਕਦੀ ਹੁੰਦੀ ਸੀ। ਐਗਜ਼ੈਕਟਲੀ ਚੋਣਾਂ ਵੇਲੇ ਜਾਂ ਚੋਣਾਂ ਜਦੋਂ ਸਿਰ ਤੇ ਖੜੀਆਂ ਹੋਣ ਉਸ ਵੇਲੇ ਸੌਦਾ ਸਾਧ ਹਰ ਵਾਰ ਕਿਵੇਂ ਪੈਰੋਲ ਤੇ ਆ ਜਾਂਦਾ ਹੈ, ਸਵਾਲ ਤਾਂ ਅਚਾਨਕ ਇਹ ਬਣਨੇ ਸ਼ੁਰੂ ਹੋ ਜਾਂਦੇ ਨੇ। ਖੈਰ, ਇਹ ਲਾਜ਼ਮੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਕੀਲ ਸਾਹਮਣੇ ਆਏਗਾ ਔਰ ਉਸ ਵਕੀਲ ਦੇ ਵੱਲੋਂ ਇਹ ਵੀ ਕਹਿ ਦਿੱਤਾ ਜਾਵੇਗਾ ਕਿ ਹਾਂ, ਇਹ ਸਾਰਾ ਕੁਝ ਸੰਵਿਧਾਨ ਦੇ ਤੌਰ ਤੇ ਹੋ ਰਿਹਾ। ਮੰਨਦੇ ਹਾਂ ਸੰਵਿਧਾਨ ਦੇ ਤੌਰ ਤੇ ਹੋ ਰਿਹਾ, ਪਰ ਹਰ ਵਾਰ ਉਦੋਂ ਹੀ ਕਿਉਂ ਜਦੋਂ ਚੋਣਾਂ ਸਿਰ ਤੇ ਹੁੰਦੀਆਂ ਨੇ? ਖੈਰ, ਇਹ ਕੁਝ ਉਹ ਸਵਾਲ ਨੇ ਸ਼ਾਇਦ ਜਿਨ੍ਹਾਂ ਦੇ ਜਵਾਬ ਕਦੀ ਵੀ ਨਾ ਮਿਲਣ। ਔਰ ਦੂਜੇ ਪਾਸੇ ਸੌਦਾ ਸਾਧ ਦੁਬਾਰਾ ਪੈਰੋਲ ਤੇ ਜੇਲੋਂ ਬਾਹਰ, ਕੀ ਕੁਝ ਹੁੰਦਾ ਇਸ ਦੌਰਾਨ, ਕੀ ਕੁਝ ਵਾਪਰਦਾ ਆ, ਵੇਖਣ ਵਾਲੀ ਗੱਲ ਹੋਵੇਗੀ। ਦੱਸਦੇ ਰਵਾਂਗੇ, ਬਣੇ ਰਹੋ oneindiapunjabi।